ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਗਰਮੀ ਦੇ ਵਿੱਚ ਡੂੰਘੀ ਵਾਹੀ ਦੇ ਕੀ ਫਾਇਦੇ ਨੇ। ਇਹ ਵਹਾਈ ਅਪ੍ਰੈਲ ਤੋਂ ਜੂਨ ਤੱਕ ਕੀਤੀ ਜਾਂਦੀ ਹੈ, ਡੂੰਘੀ ਵਾਹੀ ਜਾਂਦੀ ਹੈ, ਜਿਸ ਦਾ ਸਭ ਤੋਂ ਪਹਿਲਾਂ ਚੰਗਾ ਪ੍ਰਭਾਵ ਮਿੱਟੀ ਦੀ ਬਣਤਰ ਅਤੇ ਮਿੱਟੀ ਦੇ ਭੌਤਿਕ ਗੁਣਾਂ ਉੱਪਰ ਪੈਂਦਾ ਅਤੇ ਇਸ ਦੇ ਨਾਲ ਹੀ ਮਿੱਟੀ ਵਿੱਚ ਪਾਣੀ ਦੀ ਮਾਤਰਾ ਜਾਂ ਨਮੀ ਨੂੰ ਇੱਕ ਚੰਗੇ ਪੱਧਰ ਤੱਕ ਲਿਜਾਣ ਦੇ ਵਿੱਚ ਮਦਦ ਕਰਦਾ। ਦੂਜੇ ਨੰਬਰ ਦੇ ਉੱਪਰ ਜਿਹੜੇ ਮਿੱਟੀ ਦੇ ਵਿੱਚ ਕੁਛ ਕੀਟ ਪਤੰਗੇ ਪਏ ਹੁੰਦੇ ਨੇ, ਜਿਹੜੇ ਫਸਲ ਲਈ ਹਾਨੀਕਾਰਕ ਨੇ, ਉਹ ਧੁੱਪ ਨਾਲ ਖਤਮ ਹੋ ਜਾਂਦੇ ਨੇ। ਅਗਲੀ ਗੱਲ ਦੇ ਵਿੱਚ ਜਿਹੜੇ ਨਦੀਨ ਉੱਗ ਰਹੇ ਹੁੰਦੇ ਨੇ ਜਾਂ ਉੱਗ ਚੁੱਕੇ ਹੁੰਦੇ ਨੇ, ਜਦੋਂ ਆਪਾਂ ਵਹਾਈ ਕਰ ਦਿੰਦੇ ਹਾਂ, ਉਹ ਸਾਰੇ ਖਤਮ ਹੋ ਜਾਂਦੇ ਨੇ। ਮਿੱਟੀ ਦੇ ਵਿੱਚ ਹਵਾ ਦਾ ਸੰਚਾਰ ਹੁੰਦਾ, ਕਿਉਂਕਿ ਆਕਸੀਜਨ ਹੈ ਜਿਹੜੀ ਉਹ ਜੜ੍ਹਾਂ ਲਈ ਵੀ ਬਹੁਤ ਜ਼ਰੂਰੀ ਹੁੰਦੀ ਹੈ, ਅਤੇ ਜਦੋਂ ਆਪਾਂ ਚੰਗੀ ਵਾਹ ਵਹਾਈ ਕੀਤੀ ਹੋਵੇ ਤਾਂ ਉਹ ਮਿੱਟੀ ਦੇ ਹੇਠਾਂ ਤੱਕ ਆਕਸੀਜਨ ਚਲੀ ਜਾਂਦੀ ਹੈ। ਜੜ੍ਹਾਂ ਦੇ ਵਿਕਾਸ ਦੇ ਵਿੱਚ ਬਹੁਤ ਮਹੱਤਵਪੂਰਨ ਹੈ ਅਤੇ ਭੌਂ ਖੋਰ ਵੀ ਇਹ ਰੋਕਦੀ ਹੈ, ਯਾਨੀ ਕਿ ਮਿੱਟੀ ਦਾ ਪਾਣੀ ਜਾਂ ਹਵਾ ਦੇ ਨਾਲ ਉੱਡ ਕੇ ਕਿਸੇ ਦੂਸਰੇ ਪਾਸੇ ਚਲਾ ਜਾਣਾ। ਇਹਨਾਂ ਫਾਇਦਿਆਂ ਤੋਂ ਬਿਨਾਂ ਕੁਝ ਅਸਿੱਧੇ ਫਾਇਦੇ, ਜਿਨ੍ਹਾਂ ਦੇ ਵਿੱਚ ਅਸੀਂ ਪਿਛਲੇ ਸਾਲਾਂ ਦੌਰਾਨ ਜਿਹੜੀ ਕੀਟਨਾਸ਼ਕ ਜਾਂ ਨਦੀਨਨਾਸ਼ਕ ਪਾਏ ਹੋਏ ਨੇ, ਜਦੋਂ ਆਪਾਂ ਖੇਤ ਨੂੰ ਵਾਹ ਦਿੰਦੇ ਹਾਂ ਤਾਂ ਉਹ ਸੂਰਜ ਦੀ ਧੁੱਪ ਨਾਲ ਜਿਹੜੇ ਉਹ ਮਿੱਟੀ ਦੇ ਵਿੱਚ ਸਾਲਾਂ ਬੱਧੀ ਪਏ ਹੋਏ ਨੇ, ਉਹ ਧੁੱਪ ਨਾਲ ਉਹਨਾਂ ਦੇ ਕਣ ਟੁੱਟ ਜਾਂਦੇ ਨੇ ਅਤੇ ਉਹਨਾਂ ਦਾ ਪ੍ਰਭਾਵ ਹੈ ਜਿਹੜਾ ਉਹ ਖਤਮ ਹੋ ਜਾਂਦਾ। ਇਸੇ ਤਰ੍ਹਾਂ ਹੀ ਪਿਛਲੇ ਸਾਲਾਂ ਦੌਰਾਨ ਜਿਹੜੀਆਂ ਅਸੀਂ ਮਿੱਟੀ ਦੇ ਵਿੱਚ ਖਾਦਾਂ ਪਾਈਆਂ ਹੋਈਆਂ ਨੇ, ਕਈ ਵਾਰੀ ਉਹ ਅਜਿਹੇ ਰੂਪ ਦੇ ਵਿੱਚ ਚਲੀਆਂ ਜਾਂਦੀਆਂ ਨੇ ਜਿਨ੍ਹਾਂ ਨੂੰ ਬੂਟੇ ਸੋਖ ਨਹੀਂ ਸਕਦੇ ਡਾਇਰੈਕਟਲੀ, ਤਾਂ ਜਦੋਂ ਧੁੱਪ ਲੱਗਦੀ ਹੈ ਉਹ ਇਹੋ ਜਿਹੇ ਰੂਪ ਦੇ ਵਿੱਚ ਆ ਜਾਂਦੇ ਨੇ ਜਿਹਦੇ ਜਿਨ੍ਹਾਂ ਨੂੰ ਪੌਦਿਆਂ ਦੁਆਰਾ ਸੋਖ ਲਿਆ ਜਾਂਦਾ, ਯਾਨੀ ਕਿ ਮਿੱਟੀ ਦੀ ਉਪਜਾਊ ਸ਼ਕਤੀ ਦੇ ਵਿੱਚ ਵਾਧਾ ਹੁੰਦਾ। ਅਤੇ ਇਹਨਾਂ ਚੀਜ਼ਾਂ ਨਾਲ ਸਿੱਧੇ ਤੌਰ 'ਤੇ ਹੀ ਸਾਡੀ ਜਿਹੜੀ ਉਪਜ ਹੈ ਉਹਦੇ ਵਿੱਚ ਵਾਧਾ ਹੋਊਗਾ ਹੀ ਹੋਊਗਾ। ਨਾਈਟ੍ਰੋਜਨ ਤੱਤ ਜਿਹੜਾ ਅਸੀਂ ਮਿੱਟੀ ਨੂੰ ਯੂਰੀਆ ਦੇ ਰੂਪ ਦੇ ਵਿੱਚ ਦਿੰਦੇ ਹਾਂ, ਅਤੇ ਉਹ ਤੱਤ ਕੁਦਰਤੀ ਤੌਰ ਦੇ ਵਿੱਚ, ਕਿਉਂਕਿ ਨਾਈਟ੍ਰੋਜਨ ਇੱਕ ਗੈਸ ਆ, ਹਵਾ ਦੇ ਵਿੱਚ ਸਭ ਤੋਂ ਵੱਧ ਇਹਦੀ ਬਹੁਤਾਤ ਹੈ, ਅਠੱਤਰ ਪਰਸੈਂਟ ਆਪਣੇ ਵਾਤਾਵਰਨ ਦੇ ਵਿੱਚ ਨਾਈਟ੍ਰੋਜਨ ਪਾਈ ਜਾਂਦੀ ਹੈ, ਅਤੇ ਉਹ ਨਾਈਟ੍ਰੋਜਨ ਵੀ ਮਿੱਟੀ ਦੇ ਹੇਠਾਂ ਤੱਕ ਚਲੀ ਜਾਂਦੀ ਹੈ ਜਦੋਂ ਅਸੀਂ ਉਹਨੂੰ ਵਾਹੁੰਦੇ ਹਾਂ। ਅਤੇ ਹੁਣ ਇਹਨਾਂ ਮੁਤਾਬਕ ਜਿਹੜੀ ਵਾਹੀ ਆ ਉਹ ਨੌ ਤੋਂ ਬਾਰਾਂ ਇੰਚ ਤੱਕ ਕਰਨੀ ਚਾਹੀਦੀ ਹੈ ਅਤੇ ਬਹੁਤੀ ਬਰੀਕ ਮਿੱਟੀ ਹੈ ਜਿਹੜੀ ਉਹ ਨਹੀਂ ਬਣਾਉਣੀ ਚਾਹੀਦੀ, ਕਿਉਂਕਿ ਉਹ ਹਵਾ ਨਾਲ ਉੱਡ ਜਾਂਦੀ ਹੈ। ਹਲਕੀਆਂ ਅਤੇ ਰੇਤੀਲੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਵਾਰ-ਵਾਰ ਨਹੀਂ ਵਾਹੁਣਾ ਚਾਹੀਦਾ। ਤਾਂ ਇਹ ਕੁਛ ਇਹਨਾਂ ਦੁਆਰਾ ਟਿਪਸ ਦਿੱਤੇ ਗਏ ਸੀਗੇ ਅਤੇ ਆਈ ਸੀ ਏ ਆਰ ਦੁਆਰਾ ਇਹ ਸਾਰੀ ਜਾਣਕਾਰੀ ਆਪਾਂ ਨੂੰ ਮੁਹੱਈਆ ਕਰਵਾਈ ਗਈ ਹੈ। ਇਸ ਤੋਂ ਇਲਾਵਾ ਮੈਂ ਇੱਕ ਹੋਰ ਵੈਬਸਾਈਟ ਦੇ ਉੱਪਰ ਪੜ੍ਹਿਆ ਅਤੇ ਉਹਨਾਂ ਮੁਤਾਬਕ ਮਾਰਚ ਤੋਂ ਲੈ ਕੇ ਮਈ ਮਹੀਨੇ ਤੱਕ ਡੂੰਘੀ ਵਾਹੀ ਜਿਹੜੀ ਉਹ ਕੀਤੀ ਜਾਣੀ ਚਾਹੀਦੀ ਹੈ, ਜਦੋਂ ਤਾਪਮਾਨ ਪੈਂਤੀ ਤੋਂ ਪੰਤਾਲੀ ਡਿਗਰੀ 'ਚ ਹੋਵੇ। ਇਹਦੇ ਨਾਲ ਮਿੱਟੀ ਦੀ ਉਪਜਾਊ ਸ਼ਕਤੀ ਵੱਧਦੀ ਹੈ, ਕੀਟ ਅਤੇ ਨਦੀਨ ਉਹਨਾਂ ਦਾ ਖਾਤਮਾ ਹੁੰਦਾ, ਮਿੱਟੀ ਦੀ ਸਖਤ ਪਰਤ ਜਾਂ ਜਿਹਨੂੰ ਆਪਾਂ ਕੜਾ ਕਹਿ ਦਿੰਦੇ ਹਾਂ ਉਹ ਟੁੱਟਦਾ, ਜਿਹਦੇ ਨਾਲ ਉੱਪਰੋਂ ਹਵਾ ਮਿੱਟੀ ਦੇ ਵਿੱਚ ਤੱਕ ਜਾਂਦੀ ਹੈ ਅਤੇ ਇਹਦੇ ਨਾਲ ਮਿੱਟੀ ਦੇ ਵਿੱਚ ਨਮੀ ਬਣਾਉਣ ਦੇ ਵਿੱਚ ਵੀ ਮਦਦ ਮਿਲਦੀ ਹੈ ਅਤੇ ਅਲਟੀਮੇਟਲੀ ਆਪਣਾ ਜਿਹੜੇ ਪ੍ਰੋਡਿਊਸ ਹੈ, ਆਪਣਾ ਜਿਹੜਾ ਝਾੜ ਆ ਉਹ ਵੱਧਦਾ।
ਅਤੇ ਇਹ ਸੀਗੀਆਂ ਜੀ ਮੋਟੀਆਂ ਮੋਟੀਆਂ ਜਾਣਕਾਰੀਆਂ ਮਿੱਟੀ ਨੂੰ ਗਰਮੀ 'ਚ ਵਾਹੁਣ ਅਤੇ ਡੂੰਘੀ ਵਾਹੁਣ ਦੇ ਕੀ ਲਾਭ ਨੇ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।